ਲੋ ਜੀ ਦੋਸਤੋ, ਇੱਕ ਬਣਾ ਲਈਏ ਮੈਂ ਕਿਹਾ ਛੋਟਾ ਜਿਹਾ ਬਲੌਗ, ਤੁਹਾਡੇ ਰੂਬਰੂ ਕਰਾ ਦਈਏ ਗੱਡੀਆਂ ਜਿਹੜੀਆਂ ਨਵਾਂ ਸਟਾਕ ਆਇਆ ਹੋਇਆ ਆ। ਐਕਟਿਵਾ ਵੀਹ ਮਾਡਲ, ਜੂਪੀਟਰ ਆਈ ਹੋਈ ਆ ਉੱਨੀ ਮਾਡਲ, ਐਕਟਿਵਾ ਖੜੀ ਆ ਆਪਣੇ ਕੋਲ ਉੱਨੀ, ਸੋਲਾਂ, ਡਿਊਟ ਖੜੀ ਹੈ ਆ ਰਿਮੋਟ ਵਾਲੀ ਤੇਈ ਮਾਡਲ ਐਕਟਿਵਾ ਖੜੀ, ਪਲਟੀਨੇ ਖੜੇ ਬਾਈ ਮਾਡਲ, ਸਭੀ ਸਟਾਕ ਖੜਾ ਵਾ। ਜੇ ਕਿਸੇ ਵੀਰ ਨੇ ਲੈਣੇ ਆ, ਸੰਪਰਕ ਕਰ ਸਕਦੇ ਧੰਜੂ ਮੋਟਰ। ਆ ਡੀਲੈਕਸ ਖੜਾ, ਕਿੱਕ ਸਟਾਰਟ ਆ, ਕਾਰਬੋਰੇਟਰ ਵਾਲਾ, ਉੱਨੀ ਮਾਡਲ। ਆਹ ਦੇਖੋ, ਬ੍ਰੈਂਡ ਨਿਊ ਕੰਡੀਸ਼ਨ, ਤੇਈ ਮਾਡਲ, ਰਿਮੋਟ ਵਾਲੀ। ਇਹ ਚੋਰੀ ਗੱਡੀ ਨਹੀਂ ਹੁੰਦੀ, ਰਿਮੋਟ ਤੇ ਸਟਾਰਟ ਹੁੰਦੀ ਆ। ਤੇਈ ਮਾਡਲ ਐਕਟਿਵਾ, ਤੇਈ ਮਾਡਲ, ਸੋਲਾਂ ਮਾਡਲ, ਉੱਨੀ ਮਾਡਲ ਜੂਪੀਟਰ, ਉੱਨੀ ਮਾਡਲ, ਤੇਈ ਮਾਡਲ, ਵੀਹ ਮਾਡਲ ਐਕਟਿਵਾ। ਆ ਪਲੈਟੀਨਾ ਤੇਈ ਮਾਡਲ ਨਵੇਂ ਵਰਗਾ ਖੜਾ ਆਪਣੇ ਕੋਲ। ਆ ਸਪਲੈਂਡਰ ਖੜਾ ਦੋ ਹਜ਼ਾਰ ਪੰਦਰਾਂ ਮਾਡਲ ਸਪਲੈਂਡਰ, ਸਾਢੇ ਅਠੱਤੀ ਹਜ਼ਾਰ ਦਾ ਦੇ ਦਿਆਂਗੇ। ਵੀਹ ਖੜਾ, ਬਾਈ ਖੜਾ। ਆ ਸੀਟੀ ਸੌ ਖੜੇ ਨੇ, ਦੋ ਹਜ਼ਾਰ ਵੀਹ ਮਾਡਲ। ਆ ਸਤਾਰਾਂ ਮਾਡਲ ਸੈਲਫ ਵਾਲੇ, ਜੇ ਕਿਸੇ ਨੂੰ ਚਾਹੀਦੇ, ਦੋ ਖੜੇ ਆਪਣੇ ਕੋਲ ਸੈਲਫ ਸਟਾਰਟ। ਆ ਇੱਕ ਸੌ ਦਸ ਖੜਾ ਦੋ ਹਜ਼ਾਰ ਅਠਾਰਾਂ ਮਾਡਲ ਸੈਲਫ ਵਾਲਾ, ਭਾਅ ਨਾਲ ਹੀ ਦੇ ਦਿਆਂਗੇ ਸਸਤਾ ਹੀ ਜੇ ਕਿਸੇ ਨੇ। ਸੁਪਰ ਸਪਲੈਂਡਰ ਵੀ ਭਾਅ ਨਾਲ ਦੇ ਦਿਆਂਗੇ। ਗੱਡੀਆਂ ਬ੍ਰੈਂਡ ਨਿਊ ਕੰਡੀਸ਼ਨ ਆ। ਆਪਣਾ ਸ਼ਹੀਦ ਊਧਮ ਸਿੰਘ ਚੌਂਕ ਆ, ਆਹ ਚੌਂਕ ਦੇ ਉੱਪਰ ਹੀ ਆ ਬਿਲਕੁਲ ਊਧਮ ਸਿੰਘ ਚੌਂਕ ਆ, ਕੈਪੀਟਲ ਬੈਂਕ ਆ, ਕੈਪੀਟਲ ਬੈਂਕ ਦੇ ਨਾਲ ਹੀ ਆਪਣਾ ਸ਼ੋ, ਬਿਲਕੁਲ ਕੈਪੀਟਲ ਬੈਂਕ ਦੇ ਨਾਲ ਕੰਧ ਨਾਲ ਕੰਧ। ਸੁਲਤਾਨਪੁਰ ਲੋਧੀ, Dhanju motor Sultanpur Lodhi. Visit ਜ਼ਰੂਰ ਕਰੋ ਜੀ। ਸਸਤੇ ਆ ਸਕੂਟਰ ਮੋਟਰਸਾਈਕਲ ਲੈਣੇ ਆ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। Old bike, ਸਕੂਟਰ ਤੇ ਮੋਟਰਸਾਈਕਲ ਸਸਤੇ ਭਾਅ ਦੇ। ਮੈਂ ਕਿਹਾ ਇੱਕ ਵਾਰੀ ਬਲੌਗ ਬਣਾ ਲਈਏ। ਪੇਜ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਚਲੋ ਕਿਸੇ ਨੇ ਲੈਣੀ ਹੋਵੇ ਤੇ ਭਲਾ ਹੋ ਸਕਦਾ ਕਿਸੇ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਚਲੋ ਮਿਲਦੇ ਆ ਨੈਕਸਟ ਵੀਡੀਓ ਤੇ।